ਹਾਂਜੀ, ਇਹ ਵਾਲੇ ਪਿਓਰ ਕੋਟਨ ਦੇ ਸੂਟ ਆਉਣਗੇ, ਮੈਚਿੰਗ ਆਉਣਗੇ ਜੀ, ਬਿਲਕੁਲ ਪਿਓਰ ਕੋਟਨ ਦੇ ਸੂਟ ਆਉਣਗੇ, ਇਹਦੇ ਵਿੱਚ ਕੋਈ ਵੀ ਮਿਕਸ ਤੰਦ ਨਹੀਂ ਹੈਗੀ ਅਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਸ਼ਿਪਿੰਗ ਇਹਨਾਂ ਦੇ ਇਨਕਲੂਡ ਹੈ ਜੀ, ਸ਼ਿਪਿੰਗ ਫ੍ਰੀ ਰਹੇਗੀ ਇਹਨਾਂ ਦੀ ਆਪਣੇ ਆਲ ਇੰਡੀਆ ਦੇ ਵਿੱਚ ਅਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਸੂਟਾਂ ਨੂੰ ਦੇਖ ਕੇ ਪਤਾ ਲੱਗਦਾ ਪਿਆ ਕਿ ਪਿਓਰ ਕੋਟਨ ਦੇ ਆ। ਇਹ ਵਾਲੇ ਦੁਪੱਟੇ ਨਾਲ ਆਉਣਗੇ ਜੀ, ਇਹ ਵੀ ਦੁਪੱਟੇ ਇਹਨਾਂ ਦੇ ਕੋਟਨ ਦੇ ਆਉਣਗੇ ਅਤੇ ਇਹਨਾਂ ਦੇ ਦੁਪੱਟਿਆਂ ਦੇ ਉੱਪਰ ਵਰਕ ਆਏਗਾ ਫੋਰ ਸਾਈਡ ਅਤੇ ਤੁਸੀਂ ਇਹਨਾਂ ਨੂੰ ਵੀ ਬਾਏ ਕਰ ਸਕਦੇ ਹੋ। ਸ਼ਿਪਿੰਗ ਇਹਨਾਂ ਦੀ ਵੀ ਬਿਲਕੁਲ ਫ੍ਰੀ ਹੈ ਜੀ। ਆਪਾਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ, ਸਟਿਚ ਕਰਕੇ ਫੋਰਨ ਕੰਟਰੀਆਂ ਦੇ ਵਿੱਚ ਵੀ ਸੂਟ ਸੈਂਡ ਕਰਦੇ ਹਾਂ। ਅਤੇ ਇਹ ਵਾਲੇ ਸੂਟ ਆਉਣਗੇ ਜੀ, ਵੀ ਪਿਓਰ ਕੋਟਨ ਦੇ ਨੇ, ਨਾਲ ਦੁਪੱਟਾ ਫੁੱਲ ਪਿਓਰ ਦਾ ਆਏਗਾ, ਮੈਚਿੰਗ ਸੂਟ ਆਉਣਗੇ, ਘੇਰੇ ਦੇ ਉੱਤੇ ਵਰਕ ਰਹੇਗਾ, ਪ੍ਰਾਈਸ ਇਹਨਾਂ ਦਾ ਵੀ ਮੈਂਸ਼ਨ ਹੈ। ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕੋਟਨ ਦੇ, ਵਿਦ ਦੁਪੱਟਾ, ਬਾਟਮ, ਸ਼ਰਟ ਸਾਰਾ ਕੋਟਨ ਦਾ ਕਨਸੈਪਟ ਰਹੇਗਾ ਅਤੇ ਬਿਲਕੁਲ ਪਿਓਰ ਕੋਟਨ ਰਹੇਗੀ ਜੀ। ਗਰਮੀਆਂ ਦੇ ਵਾਸਤੇ ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਹੈ, ਇਹਦੇ ਵਿੱਚ ਕਲਰ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ ਅਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਹੈ ਜੀ। ਇਹਨਾਂ ਦਾ ਡਿਲੀਵਰੀ ਟਾਈਮ ਵੀਕ ਦਾ ਹੁੰਦਾ ਅਤੇ ਤੁਸੀਂ ਇਹਨਾਂ ਨੂੰ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ 'ਤੇ, ਐਡਰੈਸ ਐਂਡ ਪੇਮੈਂਟ ਪਹਿਲਾਂ ਸੈਂਡ ਕਰਕੇ ਤੁਸੀਂ ਇਹਨਾਂ ਨੂੰ ਸੂਟਾਂ ਨੂੰ ਬਾਏ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਨੇ, ਘੱਟ ਪ੍ਰਾਈਸ ਦੇ ਵਿੱਚ ਨੇ, ਰੀਜ਼ਨੇਬਲ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਐਂਡ ਘੱਟ ਪ੍ਰਾਈਸ ਦੇ ਵਿੱਚ ਤੁਸੀਂ ਇਹਨਾਂ ਨੂੰ ਆਪਣੇ ਕਲੈਕਸ਼ਨ ਬਣਾ ਸਕਦੇ ਹੋ। ਅਤੇ ਅਗਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਚੈਨਲ ਨੂੰ। Thank you so much video ਦੇਖਣ ਲਈ।